ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਭਾਜੀ ਤੁਹਾਡਾ ਜੀ। ਆਜੋ, ਆਜੋ, ਆਓ ਜੀ, ਆਓ ਸਰਕਾਰ, ਆਓ ਜੀ।
ਸ਼ੁਰੂਆਤ ਪੰਜਾਬ ਕਾਂਗਰਸ ਵੱਲੋਂ ਕੀ ਹੈ ਜੀ ਇਹਦਾ?
ਯਾਰ, ਕੀ ਕਰੀ ਜਾਂਦੇ ਹੋ?
ਕਾਂਗਰਸ ਪਾਰਟੀ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਅੱਜ ਪੰਜਾਬ ਦੇ ਹਾਲਾਤਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਮਾਨਯੋਗ ਭੂਪੇਸ਼ ਬਘੇਲ ਜੀ, ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਵੀ ਹੈ, ਉਹ ਪੰਜਾਬ 'ਚ ਆਏ ਹੈ। ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਸਵਾਗਤ ਵੀ ਕਰਦਾ ਪੰਜਾਬ ਦੇ ਵਿੱਚ। ਪੰਜਾਬ ਦੇ ਹਾਲਾਤ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ, ਜੋ ਗੱਲਾਂ ਰਾਜਾ ਵੜਿੰਗ ਜੀ ਨੇ ਬੋਲੀਆਂ, ਮੈਂ ਉਹਨਾਂ ਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ। ਤੇ ਵੇਰਕਾ ਸਾਹਿਬ ਦਾ ਤੇ ਔਜਲਾ ਸਾਹਿਬ ਹੋਰਾਂ ਦਾ ਮੈਂ ਧੰਨਵਾਦੀ ਹਾਂ, ਅੰਮ੍ਰਿਤਸਰ ਦੀ ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਰਾਹਤ ਕਾਰਜਾਂ ਲਈ ਸਮਾਨ ਸਮੱਗਰੀ ਅੱਜ ਭੇਜਣੀ ਹੈ। ਪਰਸੋਂ ਅਸੀਂ ਜਲੰਧਰ ਤੋਂ ਵੀ ਭੇਜੀ ਹੈ। ਹਰ ਕਾਂਗਰਸੀ ਵਰਕਰ, ਹਰ ਕਾਂਗਰਸੀ ਲੀਡਰ, ਹਰ ਪੰਜਾਬੀ ਆਪਣੀ ਆਪਣੀ ਯਥਾ ਸ਼ਕਤੀ ਅਨੁਸਾਰ ਲੋਕਾਂ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ ਹੈ। ਤੇ ਜਿਹੜੀ ਸਰਕਾਰ ਹੈ, ਇਹ ਹਸਪਤਾਲ ਦੇ ਵਿੱਚ ਬਿਮਾਰ ਪਈ ਹੈ। ਮੁੱਖ ਮੰਤਰੀ ਬਿਮਾਰ ਨਹੀਂ ਹੈ, ਆਮ ਆਦਮੀ ਦੀ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਬਿਮਾਰ ਹੈ। ਤੇ ਇਹਨਾਂ ਦੇ ਆਪਣਾ ਕਾਟੋ ਕਲੇਸ਼ ਹੈ, ਜਿਹਦੇ ਕਰਕੇ ਹਸਪਤਾਲਾਂ 'ਚ ਜਾ ਕੇ ਪੈ ਗਏ। ਤੇ ਨਾਲ ਨਾਲ ਇੱਕ ਉਹ ਫੁੱਫੜ ਭੱਜਿਆ ਫਿਰਦਾ ਹੈ, ਫੁੱਫੜ ਦਾ ਵਿਆਹ 'ਚ ਮਾਣ ਨਹੀਂ ਹੁੰਦਾ। ਇਹ ਸਰਕਾਰ ਵੀ ਦੇ ਵੀ ਕਾਟੋ ਕਲੇਸ਼ ਉਹਦੇ ਨਾਲ ਪਿਆ ਹੋਇਆ। ਸੋ ਸਰਕਾਰ ਕਿਸੇ ਤਰ੍ਹਾਂ ਵੀ ਸੰਜੀਦਾ ਨਹੀਂ ਹੈ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ। ਤੇ ਕੱਲ੍ਹ ਇਹਨਾਂ ਨੇ ਕੁਝ ਫੈਸਲੇ ਲੈਣੇ ਸੀ ਕਿ ਕਿਆ ਕਿਆ ਰਾਹਤ ਕਾਰਜ ਦਿੱਤੇ ਜਾਣ। ਕੱਲ੍ਹ ਹੋਣੀ ਸੀ ਕੈਬਨਿਟ ਦੀ ਮੀਟਿੰਗ, ਉਹ ਵੀ ਇਹਨਾਂ ਨੇ ਆਪਣੇ ਕਾਟੋ ਕਲੇਸ਼ ਕਰਕੇ ਪੋਸਟਪੋਨ ਕਰਤੀ ਹੈ। ਕਾਂਗਰਸ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਹਰ ਫਰੰਟ ਤੇ ਜੂਝ ਰਹੇ ਹੈ, ਪੰਜਾਬੀ ਹਰ ਫਰੰਟ ਤੇ ਜੂਝ ਰਹੇ ਹੈ। ਇਹ ਲੋਕਾਂ ਨੇ ਆਪ ਇਸ ਮੁਹਿੰਮ ਨੂੰ ਸਾਂਭ ਲਿਆ ਹੈ ਤੇ ਰਾਹਤ ਕਾਰਜਾਂ ਦੇ ਵਿੱਚ ਹਰ ਪੰਜਾਬੀ, ਹਰ ਲੋਕ ਪੰਜਾਬ ਦੇ ਲੱਗੇ ਹੋਏ ਹੈ। ਇਸ ਸਾਡੀ ਦੁੱਖ ਦੀ ਘੜੀ ਦੇ ਵਿੱਚ, ਪੰਜਾਬ ਦੀ ਦੇ ਵਿੱਚ ਸਾਡੇ ਭੂਪੇਸ਼ ਬਘੇਲ ਜੀ, ਰਾਹੁਲ ਗਾਂਧੀ ਜੀ ਦਾ ਨਾਲ ਉਹਨਾਂ ਦੇ ਆਦੇਸ਼ਾਂ ਅਨੁਸਾਰ ਇੱਥੇ ਆਏ ਹੈ। ਮੈਂ ਇਹਨਾਂ ਦਾ ਸਵਾਗਤ ਕਰਦਾ ਤੇ ਰਾਹੁਲ ਗਾਂਧੀ ਜੀ ਨੇ ਵੀ ਮੈਸੇਜ ਭੇਜਿਆ ਹੈ ਉਮੀਦ ਹੈ ਕਿ ਉਹ ਵੀ ਆਉਣਗੇ। ਅਸੀਂ ਸਾਰੇ ਮਿਲ ਕੇ ਪੰਜਾਬੀਆਂ ਨੇ ਪੰਜਾਬ ਨੂੰ ਇਸ ਦੁੱਖ ਦੀ ਘੜੀ 'ਚ ਕੱਢਣਾ ਹੈ। ਸਰਕਾਰਾਂ ਸਾਡੀ ਮਦਦ ਕਰਨ ਚਾਹੇ ਨਾ ਕਰਨ, ਫਰਜ਼ ਉਹਨਾਂ ਦਾ ਬਣਦਾ ਹੈ, ਲੇਕਿਨ ਉਹ ਭੱਜੀਆਂ ਹੋਈਆਂ। ਧੰਨਵਾਦ।
ਅੱਛਾ ਜੀ, ਇੱਕ ਮੁੱਖ ਮੰਤਰੀ ਨੂੰ ਬਦਲਣ ਦੀ ਜਿਹੜੀ ਹੈ ਇੱਕ ਇਸ ਵੇਲੇ ਕਾਵਿਆ ਚੱਲ ਰਹੀ ਹੈ, ਗੱਲਾਂ ਹੋ ਰਹੀਆਂ ਨੇ, ਉਹਦੇ ਬਾਰੇ ਕੀ
ਪਹਿਲਾਂ ਪਹਿਲਾਂ ਪਹਿਲੇ ਉਹਨਾਂ ਨੂੰ ਬੋਲਿਆ।
ਕਹਿੰਦੇ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਬਣ ਰਹੇ ਆ।
ਆਪਣਾ।
से भरे हुए चार गाड़ियां रवाना की जा रही है। उसके उपलक्ष्य में आज हमारे साथ चन्नी साहब, हमारे प्रधान साहब, हमारे यहाँ के सांसद जी और सभी सरकारिया साहब, सभी लोग उपस्थित हैं। डेनी जी और वेरका जी को विशेष रूप से धन्यवाद कि उन्होंने ये राहत सामग्री एकत्रित करके प्रभावित लोगों के बीच वितरण करने के लिए भेज रहे हैं। मैं उन्हें साधुवाद देता हूँ।
ਮੇਰੇ ਤੇ ਬਾਹਾਂ ਨਾ ਰੱਖ, ਬਾਹਾਂ ਚੁੱਕ ਕੇ ਰੱਖ।
ये जो फ्लड आया है, ये सरकारों के द्वारा, चाहे वो राज्य सरकार हो चाहे केंद्र सरकार हो, दोनों के नाकामी के कारण से यह बाढ़ आया हुआ है और इसका खामियाजा पूरा पंजाब भोग रहा है।
ਨਹੀਂ, ਪੈਰ ਤੇ ਬੈਠੀ ਨਾਲ ਪੈਰ ਨਾ ਰੱਖਣੀ ਬੇਟਾ।
दुर्भाग्यजनक बात यह है कि अभी तक के कितनी फसल बर्बाद हो गया, कितने खेत में रेत भर गए, कितने जान माल का नुकसान हुआ, कितने ढोर डंगर बह गए, कितने लोगों की मौत हुई, इसके बारे में कोई जानकारी सरकार के द्वारा दी जा रही है। दूसरी तरफ बाढ़ प्रभावित लोगों के लिए कोई राहत सामग्री, कोई राशि लोगों तक नहीं पहुंचाया जा रहा है। शुद्ध पेयजल और भोजन की व्यवस्था भी ठीक से नहीं की जा रही है। ये बेहद दुर्भाग्यजनक बात है कि इतना असंवेदनशील राज्य सरकार कैसे हो सकती है और इतना असंवेदनशील केंद्र सरकार कैसे हो सकती है। प्रधानमंत्री की तरफ से एक ट्वीट भी नहीं आया है यहाँ बाढ़ पीड़ितों के लिए। पंजाब के लोगों को उसे अपने हाल पे छोड़ दिया है। लेकिन कांग्रेस पार्टी ने हमारे चाहे सांसदगण हों, पूर्व मुख्यमंत्री हैं, प्रधान जी हैं, हमारे एमएलए, हमारे जिला के पदाधिकारी, सभी कार्यकर्ता और नेता प्रण प्राण से जुटे हुए हैं कि हम इस विभीषिका में जो केंद्र और राज्य सरकार के द्वारा निर्मित है, उसमें हम उनको, किसानों को, मजदूरों को, गरीबों को उनके हाल पे हम नहीं छोड़ सकते और इसलिए हर परिस्थिति में उनके साथ खड़े हैं और प्रत्येक दिन जाके अपने अपने क्षेत्रों में दौरा कर रहे हैं, लोगों को राहत सामग्री वितरित कर रहे हैं, कैसे सहयोग दिया जा सके वो हर संभव कार्य कर रहे हैं।
ਤੇ ਮੇਰੇ ਉੱਤੇ ਕੇ ਭਾਰ ਪਾਣੇ ਤੇ ਹਾਂ, ਚੁੱਕ ਕੇ ਰੱਖ।
मैं सभी कार्यकर्ताओं को बधाई देता हूं जो राहुल जी के निर्देश पर सभी कार्यकर्ता जुटे हुए हैं, दिन रात मेहनत कर रहे हैं। और दुर्भाग्यजनक बात यह है, केंद्र सरकार की तरफ से कोई राहत घोषणा नहीं हुई है, राज्य के ओर से कोई सहायता नहीं दी जा रही है।
ਧੰਨਵਾਦ, thank you.
CM ਸਾਹਿਬ ਦੀ ਤਬੀਅਤ ਖਰਾਬ ਹੋ ਗਈ।
ਉਹ ਤਬੀਅਤ ਖਰਾਬ ਨਹੀਂ ਹੋਈ ਵੀ ਯਾਰ, ਉਹ ਵਿਆਹ ਵਿੱਚ ਵੀ ਜੇ ਫੁੱਫੜ ਨਾਰਾਜ਼ ਹੋ ਜਾਵੇ ਨਾ ਤਾਂ ਸਾਰਾ ਕੰਮ ਵਿਗੜ ਜਾਂਦਾ। ਉਹ ਪਠਾਨ ਮਾਜਰਾ ਇਹਦੀ ਘਰ ਵਾਲੀ ਦਾ ਫੁੱਫੜ ਲੱਗਦਾ, ਉਹ ਭੱਜਿਆ ਹੋਇਆ, ਸਾਰਾ ਕਲੇਸ਼ ਪਿਆ ਹੋਇਆ।
ਇੱਕ ਮਿੰਟ ਚੰਨੀ ਸਾਹਿਬ, ਪਰ ਪਠਾਨ ਮਾਜਰਾ ਨਾਲ ਜੋ ਹੋਇਆ ਉਹਨੂੰ ਕਿਵੇਂ ਵੇਖਦੇ ਹੋ?
I am Pawan Kumar and I am from the Tribune Network. ਅੱਜ ਅੰਮ੍ਰਿਤਸਰ ਦੇ ਵਿੱਚ ਜਿਹੜੇ ਹੈਗੇ ਨੇ ਪੰਜਾਬ ਦੇ ਪ੍ਰਭਾਰੀ ਜਿਹੜੇ ਕਾਂਗਰਸ ਦੇ ਹੈਗੇ ਨੇ ਭੂਪੇਸ਼ ਬਘੇਲ ਜੀ ਅੱਜ ਇੱਥੇ ਪਹੁੰਚੇ ਨੇ। ਅਲੋਂਗ ਉਹਨਾਂ ਦੇ ਨਾਲ ਜਿਹੜੇ ਪੰਜਾਬ ਦੇ ਪ੍ਰੈਜ਼ੀਡੈਂਟ, ਪੀਪੀਸੀ ਪ੍ਰੈਜ਼ੀਡੈਂਟ ਹੈਗੇ ਨੇ ਅਮਰਿੰਦਰ ਵੜਿੰਗ ਤੇ ਹੋਰ ਜਿਹੜੀ ਹੈਗੀ ਹੈ ਲੋਕਲ ਲੀਡਰਸ਼ਿਪ ਕਾਂਗਰਸ ਦੀ ਇੱਥੇ ਅੱਜ ਮੌਜੂਦ ਸੀ, ਜਿਹਦੇ ਵਿੱਚ ਉਹਨਾਂ ਨੇ ਅੱਜ ਰਿਲੀਫ ਮਟੀਰੀਅਲ ਫੋਰ ਜਿਹੜੇ ਹੈਗੇ ਨੇ ਆਪਣੇ ਅਜਨਾਲਾ ਤੇ ਰਮਦਾਸ ਏਰੀਆ ਲਈ ਆਪਾਂ ਇਹਨਾਂ ਨੇ ਇੱਥੋਂ ਭੇਜੇ ਹੈਗੇ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜਿਹੜੇ ਭੂਪੇਸ਼ ਬਘੇਲ ਜੀ ਨੇ ਕਿਹਾ ਹੈ ਕਿ ਜਿਹੜੇ ਇਹ ਹੜ੍ਹ ਹੈਗੇ ਨੇ ਜਿਹੜੇ, ਇਹਦੀ ਪੂਰੀ ਤੇ ਪੂਰੀ ਰਿਸਪੌਂਸਿਬਿਲਟੀ ਜਿਹੜੀ ਹੈਗੀ ਹੈ, ਇਹਦੇ ਵਿੱਚ ਸੈਂਟਰਲ ਗਵਰਨਮੈਂਟ ਤੇ ਪੰਜਾਬ ਗਵਰਨਮੈਂਟ ਦੋਵਾਂ ਦਾ ਕਸੂਰ ਹੈਗਾ ਹੈ। ਉਹਨਾਂ ਨੇ ਕਿਹਾ ਹੈ ਕਿ ਹਜੇ ਤੱਕ ਜਿਹੜਾ ਹੈਗਾ ਜਿਹੜੇ ਇਨਸੈਂਸਿਟਿਵ ਜੋ ਪ੍ਰਧਾਨ ਮੰਤਰੀ ਰਹੇ ਹੈਗੇ ਨੇ, ਉਹਨਾਂ ਨੇ ਹਜੇ ਤੱਕ ਕੋਈ ਵੀ ਇਸ ਮਸਲੇ ਨੂੰ ਲੈ ਕੇ, ਹੜ੍ਹਾਂ ਨੂੰ ਲੈ ਕੇ ਕੋਈ ਟਵੀਟ ਵੀ ਇੱਕ ਜਾਰੀ ਨਹੀਂ ਕੀਤਾ, ਆਪਣੇ ਵੱਲੋਂ ਸੋਸ਼ਲ ਮੀਡੀਆ ਹੈਂਡਲ 'ਤੇ ਪਾਇਆ ਹੈਗਾ ਹੈ। ਤੋ ਇਸ ਤੋਂ ਇਲਾਵਾ ਜਿਹੜੇ ਹੈਗੇ ਉਹਨਾਂ ਕੋਲ ਕੋਈ ਹਜੇ ਤੱਕ ਉਹਨਾਂ ਵੱਲੋਂ ਕੋਈ ਜਾਣਕਾਰੀ ਨਹੀਂ ਸ਼ੇਅਰ ਕੀਤੀ ਗਈ ਕਿ ਕਿੰਨਾ ਇਹਨਾਂ ਹੜ੍ਹਾਂ ਦੇ ਕਰਕੇ ਪੰਜਾਬ ਦੇ ਵਿੱਚ ਨੁਕਸਾਨ ਹੋਇਆ, ਕੋਈ ਇਹਨਾਂ ਦਾ ਡਾਟਾ ਇਹੋ ਜਿਹਾ ਨਹੀਂ ਆਇਆ ਹੈਗਾ, ਉਹਨਾਂ ਨੇ ਕਿਹਾ ਹੈਗਾ। ਇਸ ਤੋਂ ਇਲਾਵਾ ਜਿਹੜੇ ਰਾਜਾ ਵੜਿੰਗ ਜਿਹੜੇ ਹੈਗੇ ਨੇ, ਉਹਨਾਂ ਨੇ ਵੀ ਗੱਲਬਾਤ ਕਰਦੇ ਹੋਏ ਕਿਹਾ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦਾ ਨੁਕਸਾਨ ਜਿਹੜਾ ਹੈਗਾ ਵਾ, ਉਹ ਜਿਹੜਾ ਕਾਰਨ ਜਿਹੜਾ ਹੈਗਾ ਉਹ 75% ਜੇ ਆਪਾਂ ਮੰਨੀਏ ਤੇ ਪੰਜਾਬ ਸਰਕਾਰ ਦਾ ਹੈਗਾ ਤੇ ਜਿਹੜਾ 25% ਹੈ ਕੋਈ ਹੋਰ ਦੂਸਰੇ ਕਾਰਨ ਜਿਹੜੇ ਹੈਗੇ ਨੇ, ਨੈਚੁਰਲ ਕੈਲਾਮਿਟੀ ਵੀ ਹੋ ਸਕਦੀ ਹੈਗੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਹੈਗੇ ਨੇ ਇਹ ਟਾਈਮ ਨੁਕਤਾਚੀਨੀ ਤਾਂ ਨਹੀਂ ਹੈ, ਲੇਕਿਨ ਇਸ ਤੋਂ ਬਾਅਦ ਜਦੋਂ ਇਸ ਟਾਈਮ ਸਾਰਿਆਂ ਨੂੰ ਇਕੱਠੇ ਹੋ ਕੇ ਜਿਹੜੇ ਹੈਗੇ ਰਾਹਤ ਸਮੱਗਰੀ ਜਿਹੜਾ ਲੋਕਾਂ ਦੇ ਨਾਲ ਖੜ੍ਹੇ ਹੋਣਾ ਚਾਹੀਦਾ ਹੈਗਾ ਵਾ। ਤੇ ਨਾਲ ਹੀ ਨਾਲ ਉਹਨਾਂ ਨੇ ਇਹ ਕਿਹਾ ਵੀ ਕਿ ਜੋ ਇਸ ਤੋਂ ਬਾਅਦ ਜਦੋਂ ਇਹ ਕੰਮ ਜਦੋਂ ਰਾਹਤ ਸਮੱਗਰੀ ਵਗੈਰਾ ਜੋ ਹੋ ਜਾਏਗੀ, ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਇੱਕ ਪੂਰਾ ਇਹਦੇ ਵਿੱਚ ਖੁਲਾਸਾ ਕਰਾਂਗੇ ਕਿ ਕਿਸ ਦਾ ਕੀ ਕਸੂਰ ਰਿਹਾ ਹੈਗਾ। ਕੈਮਰਾਮੈਨ ਵਿਸ਼ਾਲ ਕੁਮਾਰ ਦੇ ਨਾਲ ਮੈਂ ਪਵਨ ਕੁਮਾਰ ਜੈਸਵਾਲ ਫੋਰ ਟ੍ਰਿਬਿਊਨ ਨੈਟਵਰਕ। ਸਾਡੇ ਨਾਲ ਮੌਜੂਦ ਨੇ ਫਾਰਮਰ ਕੈਬਨਿਟ ਮਿਨਿਸਟਰ ਡਾਕਟਰ ਰਾਜਕੁਮਾਰ ਵੇਰਕਾ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਾਜਕੁਮਾਰ ਜੀ, ਕੀ ਹੁਣ ਰਾਹਤ ਸਮੱਗਰੀ ਭੇਜ ਰਹੇ ਹੋ, ਕੀ ਹੈ ਸਰ?
ਬਈ ਸ਼੍ਰੀ ਰਾਹੁਲ ਗਾਂਧੀ ਜੀ ਨੇ ਹੁਕਮ ਜਾਰੀ ਕਰਕੇ ਸਾਡੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਜੀ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਔਰ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਸਪੈਸ਼ਲ ਤੌਰ ਦੇ ਉੱਪਰ ਪੰਜਾਬ ਦਾ ਦੌਰਾ ਕਰਨ ਵਾਸਤੇ ਕਿਹਾ ਹੈ। ਹਰ ਉਸ ਜਗ੍ਹਾ ਤੇ ਕਾਂਗਰਸ ਦਾ ਕਾਰਿਆਕਰਤਾ ਮੌਜੂਦ ਹੋਣਾ ਚਾਹੀਦਾ ਹੈ ਜਿੱਥੇ ਕੋਈ ਨਾ ਪਹੁੰਚੇ, ਜਿੱਥੇ ਕੋਈ ਮਦਦ ਨਹੀਂ ਪਹੁੰਚੇ, ਉੱਥੇ ਕਾਂਗਰਸ ਪਾਰਟੀ ਔਰ ਰਾਹੁਲ ਗਾਂਧੀ ਟੀਮ ਨਜ਼ਰ ਆਉਣੀ ਚਾਹੀਦੀ ਹੈ। ਇਸੇ ਗੱਲ ਵਾਸਤੇ ਅੱਜ ਇਹ ਸਾਰੇ ਲੋਕ ਆਏ ਆ। ਅੱਜ ਜਿਹੜਾ ਅੰਮ੍ਰਿਤਸਰ ਹਲਕਾ ਵੈਸਟ ਹੈ, ਜਿਹਦੀ ਮੈਂ ਨੁਮਾਇੰਦਗੀ ਕਰਦਾ, ਸਾਡੇ ਸਾਰੇ ਸਾਥੀਆਂ ਵੱਲੋਂ, ਸਾਡੇ ਸਾਰੇ ਕੌਂਸਲਰਾਂ ਵੱਲੋਂ ਅੱਜ ਇਹ ਰਾਹਤ ਸਮੱਗਰੀ ਦੇ ਚਾਰ ਜਿਹੜੇ ਟਰੱਕ ਹੈ, ਅੱਜ ਸਾਰੀ ਲੀਡਰਸ਼ਿਪ ਨੇ ਇੱਥੋਂ ਰਵਾਨਾ ਕੀਤੇ ਹੈ। ਔਰ ਇਹਦੇ ਵਾਸਤੇ ਪੰਜਾਬੀ ਪਹਿਲੇ ਸੁਭਾਅ ਤੋਂ ਨੇ ਇੱਕ ਦੂਸਰੇ ਦੀ ਮਦਦ ਕਰਨ ਦੇ ਔਰ ਸਾਰੇ ਪੰਜਾਬੀ ਲੱਗੇ ਹੋਏ ਆ। ਸਾਨੂੰ ਇਹ ਉਮੀਦ ਹੈ ਕਿ ਇਹ ਮੁਸੀਬਤ ਦੀ ਘੜੀ ਦਾ ਅਸੀਂ ਸਾਹਮਣਾ ਜ਼ਰੂਰ ਕਰਾਂਗੇ।
ਤੁਹਾਨੂੰ ਕੀ ਲੱਗਦਾ, ਪੰਜਾਬ ਸਰਕਾਰ ਨੇ ਜੋ ਹਜੇ ਤੱਕ ਜੋ ਸਟੈਪ ਲਏ ਨੇ, ਉਹ ਜਿਹੜੇ ਹੈਗੇ ਠੀਕ ਹੈਗੇ ਨੇ ਜਾਂ ਰਾਹਤ ਸਮੱਗਰੀ ਸਾਰਿਆਂ ਨੂੰ ਲੋਕਾਂ ਨੂੰ ਮਿਲ ਰਹੀ ਹੈ ਜਾਂ ਕੀ ਹੈ?
ਬਈ ਪੰਜਾਬ ਸਰਕਾਰ ਨੇ ਸਟੈਪ ਲੈਣ ਵਾਸਤੇ ਇੱਕ ਕੈਬਨਿਟ ਦੀ ਮੀਟਿੰਗ ਰੱਖੀ ਸੀ, ਉਹ ਕੈਂਸਲ ਕਰ ਦਿੱਤੀ ਆ ਤੇ ਉਹ ਸਟੈਪ ਦੇ ਪਿੱਛੇ ਚਲਾ ਗਿਆ ਜੀ ਤੇ ਅੱਗੇ ਜਿਹੜਾ ਸਟੈਪ ਲਿਆ ਉਹ ਹਸਪਤਾਲ 'ਚ ਲੰਮੇ ਪੈ ਗਿਆ ਜੀ ਜਾ ਕੇ। ਹੁਣ ਮੁੱਖ ਮੰਤਰੀ ਤੇ ਬਿਮਾਰ ਪਿਆ ਤੇ ਸਟੈਪ ਲੈਣਾ ਕਿਹਨੇ ਆ? ਹੁਣ ਕੋਈ ਮੈਨੂੰ ਲੱਗਿਆ ਹੈ ਕਿ ਸ਼ਾਇਦ ਮੁੱਖ ਮੰਤਰੀ ਨੂੰ ਬਦਲਣ ਦੇ ਵਾਸਤੇ ਕੋਈ ਕੇਜਰੀਵਾਲ ਸਾਜ਼ਿਸ਼ ਕਰ ਰਿਹਾ ਹੈ, ਲੇਕਿਨ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਪਹਿਲੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਲੋਕਾਂ ਦਾ ਸਹਾਰਾ ਬਣਨਾ ਚਾਹੀਦਾ ਹੈ। ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਕੀ ਹੈ। ਇਹ ਲਾਹਣ ਚੜ੍ਹਾਉਣ ਦਾ ਕੰਮ ਬਾਅਦ ਚ ਕਰਨਾ।
ਸੈਂਟਰ ਗਵਰਨਮੈਂਟ ਦਾ ਕੀ ਰੋਲ ਰਿਹਾ?
ਕੋਈ ਰੋਲ ਨਹੀਂ, ਕਿਸੇ ਨੇ ਸਮੱਗਰੀ ਨਹੀਂ ਪਹੁੰਚੀ, ਕਿਸੇ ਦੀ ਮਦਦ ਨਹੀਂ ਪਹੁੰਚੀ, ਸਿਰਫ ਫੇਰਾ ਪਾ ਕੇ ਜਾ ਰਹੇ। ਲੋਕਾਂ ਤੱਕ ਮਦਦ ਕੌਣ ਲੈ ਕੇ ਜਾ ਰਿਹਾ, ਦੇਖਣ ਵਾਲੀ ਗੱਲ ਹੈ। ਲੋਕਾਂ ਲਈ ਮਦਦ ਸਿਰਫ ਕਾਂਗਰਸ ਪਾਰਟੀ ਲੈ ਕੇ ਜਾ ਰਹੀ ਹੈ ਔਰ ਕਾਂਗਰਸ ਪਾਰਟੀ ਦਾ ਇੱਕ ਇੱਕ ਸਿਪਾਹੀ ਉੱਥੇ ਜਾ ਰਿਹਾ।